ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਆਪਾਂ ਦੀਦੀ ਨੂੰ ਲੈ ਆਈਏ, ਪਿਛਲੀ ਵਾਰ ਤਾਂ ਊਂ ਹੀ ਉਲਝ ਗਏ। ਇੱਕ ਦਿਨ ਸੌਣ ਵੇਲੇ ਮੈਨੂੰ ਮੇਰੀ ਨਾਲ ਦੀ ਨੇ ਕਿਹਾ, ਸੱਚ ਹੈ, ਵੱਡੀ ਭੈਣ ਮਾਵਾਂ ਵਰਗੀ ਹੁੰਦੀ ਹੈ। ਸਾਲ ਵਿੱਚ ਭੈਣ 2 ਜਾਂ 3 ਗੇੜੇ ਮਾਰ ਹੀ ਲੈਂਦੀ ਹੈ ਅਤੇ 5-7 ਦਿਨ ਲਾ ਜਾਂਦੀ ਹੈ। ਇਸ ਨਾਲ ਉਸਦਾ ਵੀ ਪਾਸਾ ਥੱਲਿਆ ਜਾਂਦਾ ਹੈ ਤੇ ਇਹ ਵੀ ਦੋਨੇ ਨਨਾਣ ਭਰਜਾਈ ਦਿਲ ਦਾ ਗੁੱਭ ਗਵਾਟ ਕੱਢ ਲੈਂਦੀਆਂ ਹਨ। ਇਹਨਾਂ ਦੀ ਆਪਸੀ ਘੁਸਰ-ਮੁਸਰ ਨਾਲ ਮਨ ਹੌਲਾ ਹੋ ਜਾਂਦਾ ਹੈ। ਪਿਛਲੇ ਵਾਰੀ 17 ਦਸੰਬਰ ਨੂੰ ਅਸੀਂ ਪ੍ਰੋਗਰਾਮ ਬਣਾ ਕੇ ਭੈਣ ਨੂੰ ਬਠਿੰਡੇ ਲੈ ਆਏ। 19 ਨੂੰ ਅਚਾਨਕ ਬੇਗਮ ਨੂੰ ਹਸਪਤਾਲ ਦਾਖਲ ਕਰਵਾਉਣਾ ਪੈ ਗਿਆ। ਮੇਲ ਮਿਲਾਪ ਤਾਂ ਇੱਕ ਪਾਸੇ ਰਿਹਾ, ਹੋਰ ਹੀ ਬਿਪਤਾ ਸਿਰ ਪੈ ਗਈ। ਬਿਮਾਰੀ, ਹਸਪਤਾਲ, ਡਾਕਟਰਾਂ ਦੀ ਘੁੰਮਣ ਘੇਰੀ ਵਿੱਚ ਪੈ ਗਏ। ਇਹ ਉਹ 5 ਦਿਨ ਦਾਖਲ ਰਹੀ ਤੇ ਫਿਰ ਭੈਣ ਨੂੰ ਭਾਂਜਾ ਲੈ ਕੇ ਆ ਕੇ ਲੈ ਗਿਆ। ਭੈਣ ਇੱਥੇ ਆ ਕੇ ਵੀ ਘਰ ਸੰਭਾਲ ਲੈਂਦੀ ਹੈ। ਮੰਜੇ ਤੇ ਬਹਿ ਕੇ ਹੁਕਮ ਨਹੀਂ ਚਲਾਉਂਦੀ। ਸਿਆਣੇ ਬੰਦਿਆਂ ਦੀਆਂ ਸਿਆਣੀਆਂ ਗੱਲਾਂ। ਮੈਨੂੰ ਵੀ ਰੱਬ ਵਰਗਾ ਆਸਰਾ ਹੋ ਜਾਂਦਾ ਹੈ। ਸਾਡੇ ਤੋਂ ਵੱਡੀ ਹੈ, ਫੇਰ ਵੀ ਆਪਣਾ ਆਪ ਸੰਭਾਲ ਲੈਂਦੀ ਹੈ। ਜੋ ਖਾਣਾ ਹੈ ਆਪੇ ਬਣਾ ਲੈਂਦੀ ਹੈ। ਵੱਡਿਆਂ ਦਾ ਕਿਰਦਾਰ ਵਧੀਆ ਨਿਭਾਉਂਦੀ ਹੈ। ਗਲਤ ਗੱਲ ਤੇ ਝੱਟ ਟੋਕ ਦਿੰਦੀ ਹੈ। ਹੁਣ ਤਾਂ ਭੈਣ ਦੀ ਦਿੱਖ ਜਮਾਂ ਮਾਤਾ ਨਾਲ ਮਿਲਦੀ ਹੈ। ਉਹੋ ਜਿਹਾ ਚਿਹਰਾ, ਉਹੀ ਰੰਗ ਢੰਗ ਤੇ ਉਹੀ ਸਾਰਾ ਦਿਨ ਗੁਰੂ ਗੁਰੂ। ਮੈਂ ਪਹਿਲਾਂ ਭੈਣ ਦਾ ਨਾਮ ਲੈਂਦਾ ਸੀ ਤੇ ਉਹ ਦੀਦੀ ਆਖਦੀ ਹੈ। ਹੁਣ ਅਸੀਂ ਜਵਾਕਾਂ ਦੀ ਰੀਸ ਨਾਲ ਉਸ ਦਾ ਜ਼ਿਕਰ ਭੂਆ ਆਖ ਕੇ ਹੀ ਕਰਦੇ ਹਾਂ। ਇਹੀ ਚੰਗਾ ਲੱਗਦਾ ਹੈ, ਜਿਵੇਂ ਅਸੀਂ ਉਸ ਦਾ ਸਨਮਾਨ ਕਰਦੇ ਹੋਈਏ। ਭੂਆ ਦਾ ਸਰੀਰ ਭਾਰਾ ਹੈ, ਪਰ ਹਿੰਮਤ ਬਰਕਰਾਰ ਹੈ। ਉਹ ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਰੋਟੀ ਖਾ ਕੇ ਥਾਲੀ ਆਪ ਰਸੋਈ ਰੱਖ ਆਉਂਦੀ ਹੈ, ਹੋਰ ਵੀ ਭਾਂਡੇ ਚੁੱਕ ਦਿੰਦੀ ਹੈ। ਜਵਾਕ ਅਤੇ ਅਸੀਂ ਗੁੱਸੇ ਹੁੰਦੇ ਹਾਂ, ਭੂਆ ਡਿੱਗ ਨਾ ਪਈਂ, ਤੂੰ ਇਹ ਕੁਝ ਨਾ ਕਰਿਆ ਕਰ। ਪਰ ਭੂਆ ਕਿੱਥੇ ਮੰਨਦੀ ਹੈ। ਅਕਸਰ ਕਈ ਵਾਰੀ ਭੂਆ ਦੀ ਟੋਕਾ ਟਕਾਈ ਤੇ ਗੁੱਸਾ ਆ ਜਾਂਦਾ ਹੈ। ਫਿਰ ਮਨ ਕਹਿੰਦਾ ਹੈ, ਵੱਡੀ ਹੈ, ਮਾਵਾਂ ਵਰਗੀ ਹੈ, ਪੂਰੇ ਪਰਿਵਾਰ ਦੀ ਮੁਖੀਆ ਹੈ, ਉਸ ਨੂੰ ਗੁੱਸੇ ਹੋਣ ਦਾ, ਟੋਕਣ ਦਾ ਹੱਕ ਹੈ। ਜੇ ਪੇਕੇ ਆ ਕੇ ਵੀ ਉਹ ਇਹ ਅਧਿਕਾਰ ਨਾ ਜਮਾਵੇ ਤਾਂ ਕਾਹਦੇ ਪੇਕੇ? ਇਸੇ ਘਰ ਦੀ ਜੰਮੀ ਹੈ ਭੂਆ, ਵੱਡੀ ਭੈਣ। ਹੁਣ ਜਿਵੇਂ ਇਸ ਘਰ ਦੀਆਂ ਜੰਮੀਆਂ ਸੁਖਮਣੀ ਤੇ ਰੌਣਕ ਹਨ, ਕਦੇ ਭੂਆ ਵੀ ਉਹਨਾਂ ਵਾਂਗ ਘਰ ਦੀ ਲਾਡਲੀ ਸੀ, ਦਾਦੀ ਦੀ ਪੋਤੀ ਸੀ, ਪਾਪਾ ਦੀ ਪਰੀ ਸੀ ਤੇ ਹੁਣ ਉਮਰ ਨਾਲ ਸਾਰੀਆਂ ਜ਼ਿੰਮੇਵਾਰੀਆਂ ਉਸਦੇ ਸਿਰ ਤੇ ਹਨ। ਅਧਿਕਾਰਾਂ ਨੂੰ ਫਰਜ਼ਾਂ ਨੇ ਦਬਾ ਲਿਆ। ਕਹਿੰਦੇ ਹਨ ਪੇਕੇ ਹੁੰਦੇ ਮਾਵਾਂ ਨਾਲ, ਜਾਂ ਤੁਰ ਜਾਣ ਤੋਂ ਬਾਅਦ ਯਾਦ ਆਉਂਦੀਆਂ ਹਨ ਮਾਵਾਂ। ਇਹ ਗੱਲ ਸਹੀ ਹੁੰਦੀ ਹੋਵੇਗੀ ਕਿਸੇ ਜ਼ਮਾਨੇ ਵਿੱਚ। ਅੱਜ ਕੱਲ੍ਹ ਤਾਂ ਮਾਵਾਂ ਵੀ ਬੇਵੱਸ ਨਜ਼ਰ ਆਉਂਦੀਆਂ ਹਨ। ਕੁੰਜੀ ਮੁਖਤਿਆਰ ਜੋ ਭਰਜਾਈਆਂ ਹੁੰਦੀਆਂ ਹਨ, ਪਰ ਜੇ ਭਰਜਾਈਆਂ ਚੰਗੀਆਂ ਹੋਣ ਤਾਂ ਮਾਂ ਵੀ ਯਾਦ ਨਹੀਂ ਆਉਂਦੀ। ਉਂਝ ਵੀ ਮਾਪੇ ਸਦਾ ਨਾਲ ਨਹੀਂ ਨਿਭਦੇ। ਪੇਕੇ ਤਾਂ ਭਰਾ ਭਰਜਾਈਆਂ ਦੇ ਨਾਲ ਰਹਿ ਗਏ ਤੇ ਕਈ ਜਗ੍ਹਾ ਪੇਕਿਆਂ ਦੇ ਨਾਮ ਤੇ ਭਤੀਜੇ ਹੀ ਬਚੇ ਹਨ। ਬਾਕੀ ਭਰਾ ਵੀ ਭਰਜਾਈਆਂ ਦੀ ਰਮਜ਼ ਸਮਝਦੇ ਹਨ। ਭਰਾਵਾਂ ਦੇ ਰਿਮੋਟ ਭਰਜਾਈਆਂ ਕੋਲ ਹਨ। ਜੇ ਭਰਜਾਈਆਂ ਚੰਗੀਆਂ ਹੋਣ ਤਾਂ ਔਰਤਾਂ ਦੇ ਪੇਕੇ ਕਦੇ ਨਹੀਂ ਮੁੱਕਦੇ।
ਚੰਗੀਆਂ ਤੇ ਨਾ ਚੰਗੀਆਂ ਭਰਜਾਈਆਂ ਵੀ ਸਾਡੇ ਸਮਾਜ ਦਾ ਹਿੱਸਾ ਹਨ। ਸ਼ਾਇਦ ਕੋਈ ਲਿਖ ਦੇਵੇ ਕਿ ਪੇਕੇ ਹੁੰਦੇ ਭਰਜਾਈਆਂ ਨਾਲ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।